ਹੈਂ, ਤਿੰਨ ਤਿੰਨ ਕੁੱਕਰ ਸਬਜ਼ੀਆਂ ਦੇ ਨਾ ਤਾਂ ਇੰਨੀਆਂ ਸਬਜ਼ੀਆਂ ਕਾਹਦੇ ਵਾਸਤੇ ਬਣਾਈਆਂ ਨੇ ਇਹ?
ਮੰਮੀ ਜੀ, ਅੱਜ ਐਨੇ ਸਾਰੇ ਰਿਸ਼ਤੇਦਾਰਾਂ ਨੇ ਆਣਾ ਘਰੇ ਤੇ ਮੈਨੂੰ ਜਿੰਨੀਆਂ ਵੀ ਸਬਜ਼ੀਆਂ ਆਂਦੀਆਂ ਸੀ ਮੈਂ ਸਾਰੀਆਂ ਬਣਾਤੀਆਂ, ਤਾਂ ਕਿ ਸਾਰੇ ਖਾ ਕੇ ਮੇਰੀ ਤਾਰੀਫ ਕਰਨ ਤੇ ਕਹਿਣ ਇਹਨਾਂ ਦੀ ਬਹੂ ਤਾਂ ਬਹੁਤ ਵਧੀਆ ਕੁੱਕ ਹੈ। ਤੇ ਨਾਲੇ ਮੰਮੀ ਜੀ ਇੱਕ ਗੱਲ ਹੋਰ, ਦੋ ਸਬਜ਼ੀਆਂ ਤਾਂ ਹਲੇ ਮੈਂ ਫ੍ਰਿਜ 'ਚ ਬਣਾ ਕੇ ਰੱਖਤੀਆਂ ਤੇ ਤਿੰਨ ਸਬਜ਼ੀਆਂ ਮੈਂ ਹੋਰ ਬਣਾਤੀਆਂ।
ਆਹੋ, ਤੇਰੀ ਹੋਊਗੀ ਤਾਰੀਫ, ਮੇਰਾ ਤਾਂ ਨੁਕਸਾਨ ਕਰ ਰਹੀ ਹੈ ਨਾ ਤੂੰ। ਐਡੀ ਵੱਡੀ ਕੋਠੀ ਹੈ ਜਿਹੜੀ ਬਣਾਈ ਹੈ ਨਾ ਇਹ, ਮੈਂ ਇੱਕ ਇੱਕ ਰੁਪਈਆ ਜੋੜ ਕੇ ਬਣਾਈ ਹੈ। ਚੁੱਪਚਾਪ ਮੇਰੀ ਗੱਲ ਸੁਣ, ਇੰਨੀ ਕੁ ਸਬਜ਼ੀ ਦੋ ਦੋ ਰੋਟੀਆਂ ਬਣਾਇਆ ਕਰ ਸਾਰਿਆਂ ਦੀਆਂ।
ਦੋ ਦੋ ਰੋਟੀ? ਦੋ ਦੋ ਰੋਟੀਆਂ ਨਾਲ ਕੀ ਹੋਊਗਾ ਮੰਮੀ ਜੀ?
ਬਸ ਮੈਂ ਕਹਿਤਾ ਨਾ ਤੈਨੂੰ, ਜਿਹੜੇ ਕੱਲ ਵਾਲੇ ਫਰਿੱਜ 'ਚ ਚੌਲ ਪਏ ਨੇ ਨਾਲ ਉਹ ਗਰਮ ਕਰਦੀ, ਦੋ ਦੋ ਰੋਟੀਆਂ ਤੋਂ ਵੱਧ ਨਹੀਂ ਬਣਨੀ ਚਾਹੀਦੀਆਂ।
ਬਾਸੀ ਚੌਲ? ਬਾਸੀ ਚੌਲ ਖਾ ਕੇ ਤਾਂ ਸਾਰੇ ਬਿਮਾਰ ਹੋ ਜਾਣਗੇ।
ਚੁੱਪ ਕਰ ਤੂੰ, ਕੋਈ ਬਿਮਾਰ ਨਹੀਂ ਹੁੰਦਾ ਹੈਗਾ। ਇੰਨਾ ਫਾਲਤੂ ਖਰਾਬ ਕਰਨ ਨੂੰ ਸਮਾਨ ਨਹੀਂ ਹੈਗਾ ਮੇਰੇ ਕੋਲੇ। ਜੋ ਕੁਛ ਤੂੰ ਆਪਦੇ ਘਰ ਕਰਦੀ ਰਹੀ ਹੈ ਨਾ, ਉੱਥੇ ਹੀ ਕਰੀ ਜਾ ਕੇ, ਇੱਥੇ ਇਹ ਸਭ ਨਹੀਂ ਚੱਲਣਾ ਹੈਗਾ। ਇੱਥੇ ਜੋ ਕੁਛ ਤੈਨੂੰ ਮੈਂ ਕਹੂੰਗੀ ਨਾ, ਉਹੀ ਕਰਨਾ ਪਊ ਤੈਨੂੰ।
ਠੀਕ ਹੈ ਮੰਮੀ ਜੀ, ਜੋ ਤੁਸੀਂ ਕਹੋਗੇ ਮੈਂ ਉਹੀ ਕਰੂੰਗੀ।
ਚੱਲ ਰੋਟੀ ਲੈ ਆ ਹੁਣ, ਕਹੀਂ ਖੜੀ ਰਹੇਂਗੀ? ਮੇਰੀ ਦਵਾਈ ਦਾ ਟਾਈਮ ਹੋਈ ਜਾਂਦਾ ਹੈਗਾ, ਨਾਲੇ ਮੈਨੂੰ ਭੁੱਖ ਲੱਗੀ ਪਈ ਐ। ਨਾਲੇ ਹਾਂ ਮੇਰੀ ਗੱਲ ਸੁਣ, ਮੇਰੇ ਵਾਸਤੇ ਤਿੰਨ ਰੋਟੀਆਂ ਲੈ ਕੇ ਆਈ। ਦੇਖ ਤਾਂ ਸਹੀ ਮੈਂ ਕਿੰਨੀ ਪਤਲੀ ਹੋਈ ਪਈ ਆਂਗੀ। ਸੁਣ ਗਿਆ ਕਿ ਨਹੀਂ ਤੈਨੂੰ? ਤਿੰਨ ਰੋਟੀਆਂ ਲੈ ਕੇ ਆਈ, ਤਿੰਨ।
ਤਿੰਨ ਰੋਟੀਆਂ? ਪਰ ਮੰਮੀ ਜੀ ਨੇ ਕਿਹਾ ਸੀ ਕਿ ਹਰ ਬੰਦੇ ਨੂੰ ਦੋ ਦੋ ਰੋਟੀਆਂ ਦੇਣੀਆਂ ਨੇ। ਫਿਰ ਜੇ ਮੈਂ ਮੰਮੀ ਜੀ ਨੂੰ ਤਿੰਨ ਰੋਟੀਆਂ ਦੇਤੀਆਂ, ਫਿਰ ਮੇਰੇ ਲਈ ਤਾਂ ਇੱਕ ਹੀ ਬਚੂਗੀ। ਚਲ ਕੋਈ ਨਾ, ਮੈਂ ਇੱਕ ਰੋਟੀ ਹੀ ਖਾ ਲੂੰਗੀ। ਹਾਏ ਰੱਬਾ, ਸਬਜ਼ੀ ਤਾਂ ਬਿਲਕੁਲ ਹੀ ਨਹੀਂ ਆ। ਇੱਕ ਤਾਂ ਪਹਿਲੀ ਸਬਜ਼ੀ ਏਦਾਂ ਦੀ ਬਣੀ ਸੀ, ਨਾ ਉਹਦੇ 'ਚ ਤੇਲ ਸੀ ਚੱਜ ਨਾਲ ਤੇ ਨਾ ਹੀ ਲੂਣ ਮਿਰਚ, ਤੇ ਹੁਣ ਤਾਂ ਸਬਜ਼ੀ ਖਤਮ ਹੀ ਹੋ ਗਈ। ਲੈ, ਰੋਟੀ ਵੀ ਇੱਕ ਹੈ, ਮੈਂ ਹੁਣ ਐਵੇਂ ਸੁੱਕੀ ਰੋਟੀ ਕਿਵੇਂ ਖਾ ਸਕਦੀ ਹਾਂ?
ਇਸ ਵਾਰੀ ਮੈਂ ਆਪਣੇ ਹਿਸਾਬ ਨਾਲ ਚਲਾਈ ਐ। ਹੁਣ ਦੇਖ ਲੈ, ਨਾਲ ਤਾਂ ਮਸਾਲੇ ਬਚੇ ਪਏ ਨੇ, ਨਾਲੇ ਤੇਲ ਦੀ ਬੋਤਲ ਅੱਧੀ ਪਈ ਐ। ਨਹੀਂ ਕੀ ਕਰਦੀ ਤੀ, ਪੰਦਰਾਂ ਦਿਨ ਪਹਿਲਾਂ ਹੀ ਰਾਸ਼ਨ ਮੁਕਾ ਦਿੰਦੀ ਤੀ ਸਾਰਾ।
ਮ- ਮੰਮੀ ਜੀ, ਮੈਂ ਨਾ ਰੋਜ਼ ਭੁੱਖੀ ਰਹਿ ਜਾਂਦੀ ਆ। ਜੇ ਤੁਸੀਂ ਕਹੋ ਤਾਂ ਮੈਂ ਥੋੜਾ ਜਿਹਾ ਜ਼ਿਆਦਾ ਖਾਣਾ ਬਣਾ ਲਿਆ ਕਰਾਂ।
ਹਾਏ ਰੱਬਾ, ਕਿੰਨਾ ਖਾਨੀ ਐ ਤੂੰ! ਤੂੰ ਤਾਂ ਭੁੱਖੀ ਐ, ਭੁੱਖੀ।
ਭੁੱਖੀ?
ਕੁੜੀਏ, ਕੀ ਹੋਇਆ? ਕੁੜੀਏ, ਇਹ ਕੁੜੀ, ਕੀ ਹੋ ਗਿਆ ਤੈਨੂੰ? ਕੁੜੀ, ਲੱਗਦਾ ਹੈ ਡਾਕਟਰ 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 ਨੂੰ ਫੋਨ ਕਰਦੀ ਆ, ਡਾਕਟਰ ਨੂੰ ਫੋਨ ਕਰਦੀ ਆ।
ਦੇਖੋ ਜੀ, ਇਹਨਾਂ ਨੂੰ ਨਾ ਬਹੁਤ ਕਮਜ਼ੋਰੀ ਹੋ ਗਈ ਹੈ ਅਤੇ ਇਹਨਾਂ 'ਚ ਖੂਨ ਦੀ ਵੀ ਕਮੀ ਹੈ। ਜੋ ਵੀ ਇਹਨਾਂ ਨੂੰ ਚੱਕਰ ਆਏ ਨੇ, ਉਹ ਵਿਟਾਮਿਨ ਅਤੇ ਪ੍ਰੋਟੀਨ ਦੀ ਘਾਟ ਕਰਕੇ ਆਏ ਨੇ। ਤੁਸੀਂ ਇੱਕ ਕੰਮ ਕਰੋ, ਪਹਿਲਾਂ ਇਹਨਾਂ ਨੂੰ ਹੋਸਪਿਟਲ 'ਚ ਐਡਮਿਟ ਕਰਾਓ, ਉਸ ਤੋਂ ਬਾਅਦ ਇਹਨਾਂ ਦੀ ਡਾਈਟ ਵੀ ਵਧੀਆ ਕਰੋ, ਮਤਲਬ ਖਾਣ ਪੀਣ ਨੂੰ ਨਾ ਵਧੀਆ ਦਿਓ ਐਂਡ ਵਿਟਾਮਿਨਸ ਵਾਲਾ।
ਕੁਛ ਨਹੀਂ ਹੋਇਆ ਡਾਕਟਰ ਸਾਹਿਬ ਇਹਨੂੰ, ਇਹ ਤਾਂ ਅੱਜ ਕੱਲ੍ਹ ਦੀ ਪੀੜ੍ਹੀ ਦੇ ਨਖਰੇ ਨੇ। ਨਾਲੇ ਮੈਨੂੰ ਦੇਖ ਲਓ, ਮੈਂ ਵੀ ਤਾਂ ਇਸੇ ਘਰ 'ਚ ਰਹਿੰਦੀ ਹੈਗੀ, ਜੋ ਕੁਛ ਇਹ ਖਾਂਦੀ ਹੈ ਉਹੀ ਮੈਂ ਖਾਂਦੀ ਆ। ਫਿਰ ਮੈਨੂੰ ਤਾਂ ਕੁਛ ਹੋਇਆ ਨਹੀਂ, ਮੈਂ ਤਾਂ ਚੰਗੀ ਭਲੀ ਹੈਗੀ। ਇਹ ਤਾਂ ਡਰਾਮੇ ਨੇ ਇਹਦੇ ਡਰਾਮੇ।
ਇੱਕ ਤਾਂ ਨਾ ਅੱਜ ਕੱਲ੍ਹ ਲੋਕ ਆਪ ਹੀ ਡਾਕਟਰ ਬਣਨ ਬੈਠ ਜਾਂਦੇ ਨੇ, ਫਿਰ ਮੈਨੂੰ ਡੋਕੀ ਲਾਉਣ ਨੂੰ ਬੁਲਾਇਆ ਸੀ। ਚਲੋ ਠੀਕ ਹੈ ਜੀ, ਫਿਰ ਮੈਂ ਚੱਲਦਾ, ਤੁਸੀਂ ਫਿਰ ਵੀ ਨਾ ਇਹਨਾਂ ਦਾ ਖਾਸ ਧਿਆਨ ਰੱਖਿਓ।
ਇੰਨਾ ਮੀਂਹ ਪੈ ਰਿਹਾ ਬਾਹਰ ਤਾਂ, ਸਾਰੀ ਭਿੱਜ ਗਈ ਮੈਂ ਤਾਂ। ਬਹੁਤ ਠੰਡ ਹੋਈ ਪਈ ਆ ਬਾਹਰ ਤਾਂ। ਹੈਂ, ਆਹ ਕੌਣ ਆਇਆ ਸਾਡੇ ਘਰੇ? ਇਹ ਝੋਲਾ ਕਿਹਦਾ ਹੈ? ਪ੍ਰੀਤ, ਪ੍ਰੀਤ, ਆਹ ਝੋਲਾ ਕਿਹਦਾ ਹੈ? ਇਹ ਕੌਣ ਆਇਆ ਆਪਣੇ ਘਰੇ?
ਹਾਂਜੀ ਮੰਮੀ ਜੀ, ਇਹ ਝੋਲਾ ਇਹ ਤਾਂ ਮੇਰੇ ਪੇਕਿਆਂ ਤੋਂ ਆਇਆ, ਮੇਰੀ ਮੰਮੀ ਨੇ ਭੇਜਿਆ ਖਾਣ ਪੀਣ ਦਾ ਸਮਾਨ।
ਅੱਛਾ, ਇਹ ਤਾਂ ਬਹੁਤ ਵਧੀਆ ਹੋਇਆ ਫਿਰ ਜੋ ਇੰਨਾ ਸਾਰਾ ਸਮਾਨ ਭੇਜਤਾ ਤੇਰੀ ਮੰਮੀ ਨੇ। ਹੁਣ ਤਾਂ ਆਪਾਂ ਰੋਟੀ ਪਕਾਉਣ ਦੀ ਲੋੜ ਹੀ ਨਹੀਂ, ਜਿੰਨਾ ਚਿਰ ਇਹ ਸਮਾਨ ਨਹੀਂ ਖਤਮ ਹੁੰਦਾ ਹੁਣ ਤਾਂ ਆਪਾਂ ਇੱਕ ਵੀ ਰੋਟੀ ਨਹੀਂ ਪਕਾਉਂਦੇ ਘਰੇ।
ਲੈ, ਇੰਨਾ ਸਮਾਨ ਲਿਆਉਣ ਦਾ ਕੀ ਫਾਇਦਾ ਹੋਇਆ? ਮੰਮੀ ਨੇ ਤਾਂ ਰੋਟੀ ਬਣਾਉਣ ਤੋਂ ਹੀ ਮਨਾ ਕਰਤਾ। ਮੰਮੀ, ਆਪਣੇ ਕੋਲੇ ਕਿਹੜਾ ਕਿਸੇ ਚੀਜ਼ ਦੀ ਘਾਟ ਹੈ? ਰੱਬ ਦਾ ਦਿੱਤਾ ਸਭ ਕੁਝ ਹੈ, ਫੇਰ ਆਪਾਂ ਇੰਨੀ ਕੰਜੂਸੀ ਕਿਉਂ ਕਰਨੀ?
ਖਬਰਦਾਰ ਜੇ ਮੇਰੇ ਨਾਲ ਫਾਲਤੂ ਦੀ ਬਕਵਾਸ ਕਰੀ ਐ। ਜੇ ਜ਼ਿਆਦਾ ਹੁਸ਼ਿਆਰੀ ਕਰਨ ਦੀ ਕੋਸ਼ਿਸ਼ ਕੀਤੀ ਨਾ, ਮਿੰਟ 'ਚ ਕੱਢ ਦੂੰ ਤੇਰੀ ਹੁਸ਼ਿਆਰੀ ਮੈਂ।
ਕੋਈ ਨਾ, ਅੱਜ ਆ ਲੈਣ ਦੇ ਇਹਨਾਂ ਨੂੰ, ਮੈਂ ਇਹਨਾਂ ਨੂੰ ਦੱਸੂਗੀ ਵੀ ਮੰਮੀ ਮੇਰੇ ਨਾਲ ਐਂ ਕਰਦੀ ਆ, ਤੇ ਨਾਲੇ ਪਾਪਾ ਨੂੰ ਵੀ। ਪਰ ਇਹਨਾਂ ਨੂੰ ਦੱਸ ਕੇ ਕੀ ਫਾਇਦਾ, ਇਹ ਤਾਂ ਆਪ ਦੋਨੇ ਜਾਣੇ ਮੰਮੀ ਦੀ ਗੱਲ ਮੰਨਦੇ ਨੇ। ਕੋਈ ਨਾ ਮੰਮੀ ਜੀ, ਸਭ ਕੁਝ ਹੁੰਦੇ ਸੁੰਦੇ ਵੀ ਤੁਸੀਂ ਮੇਰੇ ਨਾਲ ਐਂ ਕਰਦੇ ਹੋ ਨਾ, ਤੁਹਾਨੂੰ ਤਾਂ ਮਜ਼ਾ ਹੁਣ ਮੈਂ ਚਕਾਉਂਗੀ।
ਬਹੂ, ਅੱਜ ਖਾਣੇ 'ਚ ਕੀ ਬਣਾ ਰਹੀ ਐ ਤੂੰ? ਐਂ ਕਰ, ਮੇਰੀ ਗੱਲ ਸੁਣ, ਅੱਜ ਤੂੰ ਪਰੌਂਠੇ ਬਣਾ ਲੈ। ਪਰੌਂਠਿਆਂ ਨੂੰ ਪਰ ਘੀ ਘੱਟ ਲਾਈ, ਕਿਤੇ ਡੱਬਾ ਹੀ ਖਾਲੀ ਕਰ ਦੇ।
ਮੰਮੀ ਜੀ, ਮੈਂ ਕਹਿੰਦੀ ਸੀ ਕਿ ਆਪਾਂ ਪਰੌਂਠੇ ਕਿਉਂ ਖਾਣੇ ਨੇ, ਆਪਾਂ ਰੋਟੀ ਲਾ ਲੈਂਦੇ ਆ, ਨੂਨ ਨਾਲ ਖਾ ਲਾਂਗੇ। ਵੈਸੇ ਵੀ ਇੱਕ ਟਾਈਮ ਤਾਂ ਖਾਣੀ ਹੁੰਦੀ ਆ ਸਾਰਿਆਂ ਨੇ, ਤੇ ਇੱਕ ਇੱਕ ਰੋਟੀ ਖਾਣੀ ਹੁੰਦੀ ਆ, ਠੀਕ ਹੈ?
ਹਾਂ ਹਾਂ ਬਹੂ, ਮਾੜਾ ਛੇਤੀ ਲਾ ਲੈ ਰੋਟੀ, ਮੈਨੂੰ ਬਹੁਤ ਭੁੱਖ ਲੱਗ ਰਹੀ ਹੈ, ਛੇਤੀ ਲਾ ਕੇ ਲੈ ਆ।
ਮੰਮੀ ਜੀ, ਮੈਂ ਪਤਾ ਕੀ ਸੋਚ ਰਹੀ ਆ ਵੀ ਅੱਜ ਆਪਾਂ ਰੋਟੀ ਬਣਾਉਣ ਨੂੰ ਰਹਿਣ ਹੀ ਦਿੰਦੇ ਆ, ਨਾਲੇ ਰੋਜ਼ ਰਾਸ਼ਨ ਦਾ ਇੰਨਾ ਨੁਕਸਾਨ ਹੁੰਦਾ, ਅੱਜ ਰਾਸ਼ਨ ਵੀ ਬਚੂਗਾ, ਨਾਲੇ ਰੋਟੀ ਖਾਣ ਵਾਲੇ ਤਾਂ ਤੁਸੀਂ ਇਕੱਲੇ ਹੀ ਹੋ, ਕਿਉਂਕਿ ਮੇਰਾ ਤਾਂ ਅੱਜ ਵਰਤ ਹੈ। ਇੱਕ ਕੰਮ ਕਰਦੀ ਆ, ਮੈਂ ਤੁਹਾਨੂੰ ਨਾ ਚਾय ਬਣਾ ਕੇ ਲਿਆ ਦਿੰਦੀ ਆ।
ਅਮ, ਚੱਲ ਮਰਜ਼ੀ ਹੈ ਤੇਰੀ, ਹੁਣ ਭੁੱਖ ਤਾਂ ਮੈਨੂੰ ਬਹੁਤ ਲੱਗ ਰਹੀ ਤੀ, ਚੱਲ ਚਾਹ ਹੀ ਬਣਾ ਲਿਆ ਫਿਰ।
ਬਹੂ, ਇਹ ਚਾਹ ਹੈ? ਇਹ ਤਾਂ ਮੈਨੂੰ ਐ ਲੱਗਾ ਜਿਵੇਂ ਗਰਮ ਪਾਣੀ ਹੁੰਦਾ ਹੈ।
ਹਾਂਜੀ ਮੰਮੀ, ਇਹ ਗਰਮ ਪਾਣੀ ਹੈ। ਗਰਮ ਪਾਣੀ ਆਪਣੀ ਸਿਹਤ ਲਈ ਬਹੁਤ ਚੰਗਾ ਹੁੰਦਾ ਹੈ, ਕਿਉਂਕਿ ਤੁਹਾਨੂੰ ਤਾਂ ਪਤਾ ਹੈ ਅੱਜ ਕੱਲ ਦੀ ਪੀੜ੍ਹੀ ਇੰਨੇ ਮਿੱਠੇ ਵਾਲੀ ਚਾਹ ਪੀ ਪੀ ਕੇ ਆਪਣੀ ਸਿਹਤ ਖਰਾਬ ਕਰ ਲੈਂਦੀ ਹੈ। ਤੇ ਬਾਕੀ ਗੱਲ ਰਹੀ ਦੁੱਧ ਦੀ, ਦੁੱਧ ਤਾਂ ਤੁਹਾਨੂੰ ਪਤਾ ਹੈ ਕਿੰਨਾ ਮਹਿੰਗਾ ਹੋ ਗਿਆ। ਜ਼ਿਆਦਾ ਫਜ਼ੂਲ ਖਰਚਾ ਕਰਕੇ ਮੰਮੀ ਜੀ ਆਪਣਾ ਹੀ ਨੁਕਸਾਨ ਹੁੰਦਾ ਹੈ। ਇਸ ਕਰਕੇ ਘੱਟ ਚੀਨੀ ਘੱਟ ਪੱਤੀ ਵਾਲੀ ਚਾਹ ਪੀ ਕੇ ਹੀ ਕੰਮ ਚਲਾ ਲੈਂਦੇ ਆ।
ਮੈਂ ਤਾਂ ਜਿਹੜੀ ਕੰਜੂਸ ਹੈਗੀ ਤੀ ਹੈਗੀ ਤੀ, ਇਹ ਤਾਂ ਮੇਰੇ ਨਾਲੋਂ ਵੀ ਦੁੱਗਣੀ ਕੰਜੂਸ ਬਣ ਗਈ। ਮੈਂ ਤਾਂ ਇਹਨਾਂ ਦੇ ਖਾਣ ਪੀਣ ਤੇ ਰੋਕ ਲਾਉਂਦੀ ਸੀ, ਆਪ ਤਾਂ ਮੈਂ ਰੱਜ ਕੇ ਖਾਂਦੀ ਸੀ, ਪਰ ਇਹਨੇ ਤਾਂ ਮੇਰਾ ਹੀ ਖਾਣਾ ਪੀਣਾ ਬੰਦ ਕਰਤਾ। ਮੈਨੂੰ ਤਾਂ ਨਾਲੇ ਹੁਣ ਵੀਕਨੈਸ ਜੀ ਫੀਲ ਹੋਣ ਲੱਗ ਗਈ। ਮੈਂ ਤਾਂ ਹੁਣ ਉੱਠਦੀ ਹਾਂ ਜਦੋਂ ਮੈਨੂੰ ਚੱਕਰ ਜਿਹੇ ਮਹਿਸੂਸ ਹੁੰਦੇ ਨੇ। ਬਹੂ, ਇੱਕ ਕੰਮ ਕਰ, ਤੂੰ ਰੋਟੀ ਬਣਾ ਦੇ ਮੇਰੇ ਲਈ, ਮੇਰਾ ਨਹੀਂ ਚਾਹ ਨਾਲ ਕੁਝ ਬਣਿਆ ਹੈਗਾ, ਮੈਂ ਤਾਂ ਬਹੁਤ ਜ਼ਿਆਦਾ ਖੋਹ ਪੈ ਰਹੀ ਹੈ।
ਤੁਸੀਂ ਰੋਟੀ ਖਾਣੀ ਹੈ? ਤੁਸੀਂ ਦੱਸੋ ਫਿਰ ਕੀ ਬਣਾਵਾਂ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ। ਅੱਜ ਕੱਲ੍ਹ ਮਹਿੰਗਾਈ ਵੀ ਇੰਨੀ ਹੋ ਗਈ ਹੈ, ਹੁਣ ਜੇ ਕੋਈ ਸਬਜ਼ੀ ਬਣਾਵਾਂਗੇ ਤਾਂ ਉਹਦੇ 'ਚ ਇੰਨਾ ਤੇਲ ਪੈ ਜਾਊਗਾ। ਵੈਸੇ ਮੈਂ ਤਾਂ ਟੋਟਾ ਚਾਵਲ ਲਿਆ ਕੇ ਰੱਖ ਲਏ ਸੀਗੇ, ਉਹਦੇ 'ਚ ਹੀ ਦੋ ਦਾਣੇ ਦਾਲ ਦੇ ਪਾ ਕੇ ਖਿਚੜੀ ਜਿਹੀ ਵਾਂਗੂ ਬਣਾ ਲੂੰਗੀ।
ਖਿਚੜੀ? ਨਹੀਂ, ਉਹ ਤਾਂ ਬਿਮਾਰਾਂ ਵਾਲਾ ਖਾਣਾ ਖਿਚੜੀ ਤਾਂ, ਮੈਂ ਬਿਮਾਰ ਥੋੜੀ ਆ, ਮੈਨੂੰ ਤਾਂ ਭੁੱਖ ਲੱਗੀ ਐ।
ਮੰਮੀ ਜੀ, ਹੁਣ ਮੈਂ ਵੀ ਤਾਂ ਤੁਹਾਡੇ ਵਾਂਗੂ ਹੀ ਕਰਨਾ, ਜਿਵੇਂ ਤੁਸੀਂ ਇੱਕ ਇੱਕ ਪੈਸਾ ਜੋੜ ਕੇ ਇਹ ਘਰ ਬਣਾਇਆ, ਹੁਣ ਆਪਾਂ ਇਸ ਤੋਂ ਉੱਪਰ ਹੋਰ ਵੱਡਾ ਘਰ ਬਣਾਵਾਂਗੇ। ਹੁਣ ਐ ਥੋੜੀ ਇੰਨਾ ਇੰਨਾ ਖਰਚਾ ਕਰਕੇ ਕਮਾਈਆਂ ਹੋਣਗੀਆਂ, ਐਂ ਪੈਸੇ ਬਚਣਗੇ ਨਾ ਮੰਮੀ ਜੀ।
ਨਹੀਂ, ਇੰਨਾ ਖਾਣਾ ਪੀਣਾ ਬੰਦ ਕਰਕੇ ਤਾਂ ਮੈਂ ਨਹੀਂ ਇਹ ਘਰ ਬਣਾਇਆ ਜਿੰਨਾ ਤੈਂ ਮੈਨੂੰ ਔਖਾ ਕਰ ਰੱਖਿਆ ਹੈ। ਇਸ ਘਰ ਨੂੰ ਕੀ ਕਰੇਂਗੀ ਜੇ ਤੇਰੀ ਸਾਸੇ ਤੁਰ ਗਈ?
ਮੰਮੀ ਜੀ, ਮੈਂ ਤਾਂ ਖੁੱਲੇ ਹੱਥ ਨਾਲ ਹੀ ਸਾਰਾ ਕੁਝ ਬਣਾਉਂਦੀ ਸੀ, ਨਾਲੇ ਇੰਨੀ ਵਧੀਆ ਵਧੀਆ ਡਿਸ਼ਾਂ ਬਣਾਉਂਦੀ ਸੀ, ਪਰ ਹੁਣ ਕੰਜੂਸੀ ਕਰਕੇ ਬਣਾਉਣਾ ਤਾਂ ਮੈਂ ਤੁਹਾਡੇ ਤੋਂ ਹੀ ਸਿੱਖਿਆ ਨਾ।
ਨਹੀਂ, ਬੱਸ ਕਰਨੀ ਹੁਣ ਆਪਾਂ ਹੋਰ ਕੰਜੂਸੀ ਨਹੀਂ ਕਰਨੀ ਹੈਗੀ। ਮੇਰਾ ਤਾਂ ਕਾਲਜਾ ਨਿਕਲ ਨਿਕਲ ਜਾ ਰਿਹਾ ਹੈਗਾ। ਖਾਨੀ ਮੈਂ ਕਿਹੜੇ ਮਾੜੇ ਟਾਈਮ ਤੈਨੂੰ ਕੰਜੂਸੀ ਕਰਨ ਬਾਰੇ ਕਹਿ ਬੈਠੀ। ਨਾਲੇ ਹੁਣ ਤੂੰ ਇੱਕ ਕੰਮ ਕਰ, ਵਧੀਆ ਜਿਹੀ ਰੋਟੀ ਬਣਾ ਕੇ ਖਵਾ ਮੈਨੂੰ, ਨਾਲੇ ਮਟਰ ਪਨੀਰ ਦੀ ਸਬਜ਼ੀ ਬਣਾ ਲੈ, ਮਟਰ ਥੋੜੇ ਜਿਹੇ ਜ਼ਿਆਦੇ ਪਾ ਲਈ ਉਹ ਚ।
ਦੇਖ ਲਓ ਮੰਮੀ ਜੀ, ਗੱਲ ਤਾਂ ਤੁਸੀਂ ਫੇਰ ਉਹੀ ਕੰਜੂਸੀ ਵਾਲੀ ਕਰਤੀ। ਜੇ ਆਪਾਂ ਜ਼ਿਆਦਾ ਮਟਰ ਪਾਤੇ ਫਿਰ ਤਾਂ ਸਬਜ਼ੀ ਮਟਰੋਂ ਮਟਰੀ ਹੋ ਜੂਗੀ। ਤੁਸੀਂ ਕਹੋ ਜ਼ਿਆਦਾ ਪਨੀਰ ਪਾ ਲਾ, ਸਬਜ਼ੀ ਪਨੀਰੋਂ ਪਨੀਰ ਹੋ ਜੇ।
ਨਹੀਂ, ਜੋ ਮਰਜ਼ੀ ਬਣਾ ਲੈ, ਪਰ ਛੇਤੀ ਬਣਾ ਲੈ, ਮੇਰੇ ਤਾਂ ਖੋਹ ਪਈ ਜਾਂਦੀ ਐ। ਛੇਤੀ ਕਰ, ਮੈਂ ਚੱਲੀ ਆ, ਮੈਨੂੰ ਫਟਾਫਟ ਰੋਟੀ ਲਿਆ ਦੇ।
ਦਾ ਮੁਕਾਬਲਾ ਆਮੋ ਸਾਹਮਣੇ, ਸੱਸ ਨੂੰਹ ਦਾ ਮੁਕਾਬਲਾ ਆਮੋ ਸਾਹਮਣੇ, ਤੇਰਾ ਦਿੱਲੀ ਮੇਰਾ ਆਗਰਾ ਆਮੋ ਸਾਹਮਣੇ।